ਜਿਹਨੂੰ ਅਸੀਂ ਲਈ ਮੁਕੱਦਮਾ ਦੀ ਹਾਜ਼ਰੀ। ਐਸਆਈ ਗੁਰਮੀਤ ਸਿੰਘ, ਚੌਂਕੀ ਵਰਧਮਾਨ, ਥਾਣਾ ਕੈਨਾਲ ਕਲੋਨੀ ਹੈ ਜੀ, ਬਠਿੰਡਾ।
ਕੀ ਮਾਮਲਾ ਜਿਹੜਾ ਟਰੱਕ ਫੜਿਆ?
ਅੱਜ ਸ਼੍ਰੀ ਸ਼ਿਵ ਜੋਸ਼ੀ ਜੀ, ਜੋ ਕਿ ਪ੍ਰਧਾਨ ਨੇ, ਇਹਨਾਂ ਨੇ ਸਾਨੂੰ ਇੱਕ ਇਤਲਾਹ ਦਿੱਤੀ ਸੀ ਵੀ ਇੱਕ ਤਰਸੇਮ ਸਿੰਘ ਪੁੱਤਰ ਮੇਜਰ ਸਿੰਘ ਆ ਜੀ, ਆਲਮ ਵਾਲਾ ਕਲਾਂ, ਜ਼ਿਲ੍ਹਾ ਮੋਗਾ ਦਾ, ਜੋ ਕਿ ਆਪਦੇ ਟਰੱਕ ਦੇ ਵਿੱਚ ਸੰਗਰੀਆ ਰਾਜਸਥਾਨ ਤੋਂ ਊਠ ਭਰ ਕੇ ਲੈ ਕੇ ਆ ਰਿਹਾ, ਜੋ ਕਿ ਅਨਲੀਗਲ ਨੇ, ਜਿਹਦੇ ਆਧਾਰ ਤੇ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਜਾ ਰਿਹਾ। ਅਸੀਂ ਇੱਥੇ ਕੈਂਟਰ ਖੜ੍ਹਾ ਮਿਲ ਗਿਆ ਸਾਨੂੰ, ਇਹਨੂੰ ਚੈੱਕ ਕੀਤਾ, ਜਿਹਦੇ ਵਿੱਚ ਕਰੀਬ 12 ਊਠ ਭਰੇ ਹੋਏ ਨੇ ਜੀ।
ਇਹ ਕਿੱਥੋਂ ਲੈ ਕੇ ਆਏ ਤੇ ਕਿੱਥੇ ਲੈ ਕੇ ਜਾਣੇ?
ਫਿਲਹਾਲ ਜਿਹੜੀ ਮੁੱਢਲੀ ਪੁੱਛਗਿੱਛ, ਇਹਨੇ ਕਿਹਾ ਵੀ ਸੰਗਰੀਏ ਰਾਜਸਥਾਨ ਤੋਂ ਮੈਂ ਲੈ ਕੇ ਆਇਆ ਤੇ ਪੂਰਨੀਆ ਬਿਹਾਰ ਲੈ ਕੇ ਜਾਣੇ ਸੀ। ਜੋ ਬਿੱਲ ਬਿਲਟੀਆਂ ਵਗੈਰਾ ਉਹ ਅਸੀਂ ਚੈੱਕ ਕਰਦੇ ਹਾਂ, ਇਹਨਾਂ ਕੋਲੇ ਕੀ ਆ, ਕੀ ਪ੍ਰੋਸੈਸ ਆ, ਲੀਗਲ ਆ, ਅਨਲੀਗਲ ਆ, ਕਿੱਦਾਂ ਦੇ ਨੇ। ਜਿਹੇ ਜੀ ਅਗਲੀ ਕਾਰਵਾਈ ਅਮਲ ਚ ਲਿਆਵਾਂਗੇ ਜੀ ਅਸੀਂ।
ਇੱਕ ਜਗ੍ਹਾ ਬਹੁਤ ਘੱਟ ਆ, ਇੰਨੇ ਊਠ ਬਹਿ ਨਹੀਂ ਸਕਦੇ, ਵਿੱਚ ਖੜੇ ਨਹੀਂ ਕੀਤੇ ਜਾ ਸਕਦੇ। ਕਿਵੇਂ ਉਹਦੀ ਹਾਲਤ ਕਿਵੇਂ ਆ, ਕਿੰਨੇ ਕਿਸ ਤਰ੍ਹਾਂ ਬਿਠਾਏ ਉਹ?
ਉਹ ਦੇਖੋ ਜੀ, ਉਹ ਤੁਸੀਂ ਵੀ ਹੁਣ ਦੇਖ ਹੀ ਲਿਆ ਤੇ ਫਿਰ ਵੀ ਅਸੀਂ ਚੈੱਕ ਕਰਦੇ ਹਾਂ, ਕੋਈ ਡਾਕਟਰ ਸਾਹਿਬ ਬੁਲਾਵਾਂਗੇ, ਕੋਈ ਬਿਮਾਰ ਨਾ ਹੋਵੇ ਜਾਂ ਕਿੱਦਾਂ ਦਾ ਵੀ ਸਹੀ ਹੈ ਕਿ ਨਹੀਂ ਜੀ। ਉਹ ਤਾਂ ਡਾਕਟਰ ਸਾਹਿਬ ਨੂੰ ਬੁਲਾ ਕੇ ਅਗਲੀ ਕਾਰਵਾਈ ਜੇ ਕੋਈ ਹੋਈ ਤਾਂ ਉਹ ਜੀ ਵੱਖਰਾ ਵਾਧਾ ਕਰ ਦਿਆਂਗੇ ਜੀ ਅਸੀਂ ਇਹਨਾਂ ਦੇ ਖਿਲਾਫ। Thank you.
ਕੀ ਨਾਮ ਆ ਜੀ ਤੇ ਕਿਹੜੀ ਜਥੇਬੰਦੀ ਆ?
ਮੈਂ ਸ਼ਿਵ ਜੋਸ਼ੀ, ਉਪ ਰਾਸ਼ਟਰੀ ਪ੍ਰਧਾਨ ਸ਼ਿਵ ਸੈਨਾ ਹਿੰਦ ਤੋਂ ਜੀ। ਅੱਜ ਮੈਨੂੰ ਮੇਰੇ ਦੋਸਤਾਂ ਕੰਨੀਓਂ ਬਾਹਰ ਪਰਮਿਸ਼ਨ ਮਿਲੀ ਕਿ ਇੱਕ ਟਰੱਕ ਸ਼ਹਿਰ ਦੇ ਵਿੱਚ ਆ ਰਿਹਾ ਪਿੱਛੋਂ, ਜਦ ਕਿ ਜਿਹੜੇ ਬੰਦੇ ਸੀ ਸਾਡੇ ਮਗਰ ਲੱਗੇ ਹੋਏ ਸੀ ਇਹਨਾਂ ਦੇ। ਇਹਨਾਂ ਨੇ ਸੰਗਰੀਏ ਦੇ ਨਾਲ ਕਿੱਕਰਾਂ ਵਾਲਾ ਪਿੰਡ ਆ, ਉੱਥੋਂ ਮਾਲ ਭਰਿਆ ਸੀ ਇਹ ਟਰੱਕ। 3 ਦਿਨਾਂ ਤੋਂ ਬੰਦੇ ਪ੍ਰਮਿਸ਼ਨ ਕਰ ਰਹੇ ਸੀ ਇਹਨਾਂ ਨੂੰ। ਉਹਨੇ ਸਰਕਾਰ ਨੂੰ ਵੀ ਇਹ ਪਰਮਿਸ਼ਨ ਦਿੱਤੀ ਵੀ ਸੀ ਕਿ ਇਹ ਟਰੱਕ ਇਹ ਬੈਰੀਅਰ ਤੋੜ ਕੇ ਡੱਬਵਾਲੀਓਂ ਰਾਹੀਂ ਆਪਣੇ ਇੱਥੇ ਅੰਦਰ ਪ੍ਰਵੇਸ਼ ਕੀਤੇ। ਜਦੋਂ ਸਾਨੂੰ ਪਤਾ ਲੱਗਿਆ, ਸਾਡੇ ਬੰਦਿਆਂ ਨੇ ਇੱਥੇ ਟਰੱਕ ਨੂੰ ਘੇਰ ਲਿਆ, ਜਿਹਦੇ ਕਰਕੇ ਪੁਲਿਸ ਡਿਪਾਰਟਮੈਂਟ ਉੱਥੇ ਆ ਕੇ ਉਹਨਾਂ ਨੇ ਆਪਦੀ ਬਣਦੀ ਕਾਰਵਾਈ ਇਹਨਾਂ ਦੇ ਕੀਤੀ।
ਇਹ ਕਿੰਨੇ ਉਹ ਸੀਗੇ ਊਠ, ਕਿੱਥੋਂ ਲੈ ਕੇ ਆਏ ਸੀ, ਕਿੱਥੇ ਲੈ ਕੇ ਜਾਣੇ?
ਇਹ ਸੰਗਰੀਏ ਰਾਜਸਥਾਨ ਦੇ ਵਿੱਚੋਂ ਜੀ, ਇੱਕ ਕਿੱਕਰ ਵਾਲਾ ਪਿੰਡ ਆ, ਉੱਥੋਂ ਭਰੇ ਆ ਜੀ ਇਹਨਾਂ ਨੇ।
ਤੇ ਕੀ ਕਰਨਾ ਸੀ ਇਹਨਾਂ ਦਾ?
ਇਹ ਯੂਪੀ ਦੇ ਵਿੱਚ, ਆਪਣੇ ਬਿਹਾਰ ਦੇ ਵਿੱਚ ਪੁਨੀਆ ਪਿੰਡ ਆ, ਉੱਥੇ ਵੱਢਣ ਵਾਸਤੇ ਲੈ ਕੇ ਜਾਂਦੇ ਆ ਜੀ ਇਹ।
ਹਾਲਤ ਕਿਹੋ ਜਿਹੀ ਸੀ ਜੇ ਇੰਨੇ ਇੰਨੇ ਊਠ ਬਿਠਾਏ ਨਹੀਂ ਜਾ ਸਕਦੇ, ਨਾ ਖੜੇ ਕੀਤੇ?
ਕਿਉਂਕਿ ਇਹਨਾਂ ਨੂੰ ਪਹਿਲਾਂ ਬੇਹੋਸ਼ ਕੀਤਾ ਗਿਆ, ਇਹਨਾਂ ਲੱਤਾਂ ਬਾਹਾਂ ਮੂੰਹ ਬੰਨ੍ਹ ਕੇ ਇਹਨਾਂ ਨੂੰ ਤਾੜ ਕੇ ਇੱਕ ਤਰ੍ਹਾਂ ਦਾ ਬੇਰਹਿਮੀ ਨਾਲ ਭਰੇ ਹੋਏ ਆ ਜੀ ਇਹ।
ਕਿਵੇਂ ਦੇਖਦੇ ਹੋ ਸਰਕਾਰਾਂ ਦੀ ਭੂਮਿਕਾ ਨੂੰ, ਜਿਵੇਂ ਇਸ ਤਰ੍ਹਾਂ ਤਸਕਰੀ ਹੋ ਰਹੀ ਆ, ਕਿੰਨੇ ਕੁ ਸਖਤ ਕਦਮ ਚੁੱਕਣ ਦੀ ਲੋੜ?
ਦੇਖੋ, ਜਿਹੜੀ ਇਹ ਤਸਕਰੀ ਹੈ, ਇਹ ਰਾਜਸਥਾਨ ਦਾ ਪਸ਼ੂ ਗਿਣਿਆ ਗਿਆ, ਰਾਸ਼ਟਰੀ ਪਸ਼ੂ ਹੈ, ਜਿਹਦੇ ਕਿ ਰਾਜਸਥਾਨ ਤੋਂ ਬਾਹਰ ਇਹ ਜਾ ਹੀ ਨਹੀਂ ਸਕਦਾ। ਸਭ ਤੋਂ ਵੱਡਾ ਐਕਟ ਹੈ 2015 ਦੇ ਵਿੱਚ ਲੱਗਿਆ ਹੋਇਆ, ਜਦੋਂ ਕਿ ਇਹ ਪੰਜਾਬ ਦੇ ਵਿੱਚ ਹੁਣ ਫੜੇ ਗਏ ਹਨ। ਇਸ ਤੇ ਜੋ ਵੀ ਇਹਨਾਂ ਤੇ ਕਾਰਵਾਈ ਬਣਦੀ ਹੈ ਉਹ ਬਣੂਗੀ। ਤੇ ਜਿਹੜੀ ਇਹ ਪਸ਼ੂਆਂ ਦੀ ਤਸਕਰੀ ਇਹ ਬਿਨਾਂ ਹਰ ਰੋਜ਼ ਕਰਦੇ ਆ ਤੇ ਬਹੁਤ ਦੂਰ ਦੂਰ ਤੱਕ ਇਹ ਗਊਆਂ ਦਾ ਤੇ ਮਾਸ, ਅਸੀਂ ਤਾਂ ਆਪਦੀ ਗਊਆਂ ਰਕਸ਼ਾ ਕਰਕੇ ਇਹਨਾਂ ਦਾ ਟਰੱਕ ਦਾ ਪਿੱਛਾ ਕੀਤਾ ਸੀ, ਜਦੋਂ ਪਤਾ ਲੱਗਿਆ ਕਿ ਇਹਦੇ ਵਿੱਚ ਤਾਂ ਇਹਨਾਂ ਨੇ ਊਠ ਭਰ ਰੱਖੇ ਹਨ।
ਪਹਿਲਾਂ ਕਦੇ ਇਸ ਤਰ੍ਹਾਂ ਦੇਖਿਆ ਵੀ ਊਠ ਫੜੇ ਗਏ ਹੋਣ?
ਨਹੀਂ, ਪੂਰੇ ਪੰਜਾਬ 'ਚ ਇਹ ਪਹਿਲੇ ਵਾਰੀ ਚਾਂਸ ਹੈ ਜਿਹੜਾ ਊਠ ਫੜੇ ਗਏ ਆ ਜੀ।
ਜੀ ਬਾਈ ਜੀ, ਕੀ ਨਾਮ ਹੈ ਜੀ ਤੇ
ਮੇਰਾ ਨਾਮ ਸੰਦੀਪ ਵਰਮਾ ਜੀ, ਪੰਜਾਬ ਪ੍ਰਧਾਨ ਗਊ ਸੁਰੱਖਿਆ ਸੇਵਾ ਦਲ ਜੀ।
ਕੀ ਮਾਮਲਾ ਸੀਗਾ ਜਿਹੜਾ?
ਇਹ ਜੀ ਸਾਨੂੰ ਅੱਜ ਸਵੇਰ 5 ਵਜੇ ਸਾਡੀ ਟੀਮ ਨੂੰ ਰਾਜਸਥਾਨ ਤੋਂ ਸੂਚਨਾ ਮਿਲੀ ਸੀ ਕਿ ਇਸ ਦੇ ਵਿੱਚ ਬੇਰਹਿਮੀ ਨਾਲ ਚਾਰੇ ਪੈਰ ਅਤੇ ਮੂੰਹ ਬੰਨ੍ਹ ਕੇ ਇੱਕ ਛੋਟੀ ਜਿਹੀ ਗੱਡੀ ਦੇ ਵਿੱਚ 12 ਊਠਾਂ ਨੂੰ ਲੋਡ ਕੀਤਾ ਹੋਇਆ ਹੈ, ਜਿਹੜੇ ਕਿ ਰਾਜਸਥਾਨ ਤੋਂ ਵਾਇਆ ਰਾਜਪੁਰਾ ਪਟਿਆਲਾ ਹੁੰਦਾ ਹੋਇਆ ਯੂਪੀ ਜਾਣਾ ਹੈ। ਕੱਟਣ ਵੱਢਣ ਦੇ ਮਕਸਦ ਦੇ ਨਾਲ ਤਿੰਨ ਬੰਦੇ ਲਿਜਾ ਰਹੇ ਸੀ। ਇਸ ਦੀ ਸੂਚਨਾ ਅਸੀਂ ਸਾਡੇ ਸ਼ਿਵ ਜੋਸ਼ੀ ਜੀ, ਜਿਹੜੇ ਕਿ ਸ਼ਿਵ ਸੈਨਾ ਹਿੰਦ ਦੇ ਉੱਪ ਰਾਸ਼ਟਰੀ ਪ੍ਰਧਾਨ ਨੇ, ਉਹਨਾਂ ਨੂੰ ਦਿੱਤੀ ਤੇ 100 ਨੰਬਰ ਕੰਟਰੋਲ ਤੇ ਦਿੱਤੀ ਤੇ ਪੁਲਿਸ ਤੇ ਸਾਡੀਆਂ ਟੀਮਾਂ ਵੱਲੋਂ ਨਾਕਾ ਲਾਇਆ ਗਿਆ ਆਈਟੀਆਈ ਚੌਂਕ ਦੇ ਵਿੱਚ, ਜਿਸ ਦੇ ਵਿੱਚ ਦੋ ਤਸਕਰ ਭੱਜਣ ਦੇ ਵਿੱਚ ਕਾਮਯਾਬ ਹੋ ਗਏ ਤੇ ਇੱਕ ਤਸਕਰ ਨੂੰ ਕਾਬੂ ਕੀਤਾ ਗਿਆ ਜੀ।